ਸਰ, ਅੱਜ ਜੀਵਨ ਗੁਪਤਾ ਜੀ ਸਾਨੂੰ ਨਾਮ ਨਾਮ ਕਰਨੀ ਜਿਹੜਾ ਫਾਰਮ ਭਰਿਆ ਗਿਆ ਸਰ, ਵੱਡੀ ਗਿਣਤੀ ਦੇਖਿਆ ਲੀਡਰ ਵੀ ਆਏ ਨੇ ਤੇ ਜਿਹੜਾ ਕਾਫੀ ਜਿਹੜਾ ਹੈਗਾ ਜਾਂ ਹੋਰ ਜਿਹੜੇ ਆਮ ਲੋਕ ਕਿਵੇਂ ਉਹਨਾਂ ਨਾਲ ਤੁਰੇ ਫਿਰਦੇ। ਸਰ, ਕੀ ਲੱਗਦਾ ਹੈ ਕਿ ਜਿਹੜੀ ਵੈਸਟ ਤੋਂ ਸੀਟ ਕੱਢ ਪਾਣਗੇ ਜੀਵਨ ਗੁਪਤਾ ਜੀ?
ਪਹਿਲਾਂ ਤਾਂ ਸਾਰਿਆਂ ਨੂੰ, ਲੁਧਿਆਣਾ ਦੇ ਨਿਵਾਸੀਆਂ ਨੂੰ, ਖਾਸ ਕਰਕੇ ਲੁਧਿਆਣਾ ਵੈਸਟ ਦੇ ਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਹੀ ਖੁਸ਼ੀ ਵਾਲੀ ਗੱਲ ਹੈ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਇੱਕ ਆਮ ਘਰ ਦੇ ਕਾਰਜਕਰਤਾ ਨੂੰ ਟਿਕਟ ਨਾਲ ਨਵਾਜ਼ਿਆ ਨੈਸ਼ਨਲ ਪਾਰਟੀ ਨੇ, ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ ਹੈ। ਜੀਵਨ ਗੁਪਤਾ ਜੀ, ਜਿਹੜੇ ਕਿ ਬੜੇ ਹੀ ਛੋਟੇ ਲੈਵਲ ਤੋਂ, ਇੱਕ ਬੂਥ ਪ੍ਰਧਾਨ ਤੋਂ ਉੱਠ ਕੇ ਅੱਜ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਅਹੁਦਿਆਂ ਤੇ ਗੱਲ ਕੰਮ ਕੀਤਾ ਹੈਗਾ, ਚਾਹੇ ਉਹ ਐਜ਼ ਅ ਵਾਈਸ ਪ੍ਰੈਜ਼ੀਡੈਂਟ ਕੰਮ ਹੋਵੇ, ਚਾਹੇ ਜਨਰਲ ਸੈਕਟਰੀ ਦਾ ਕੰਮ ਹੋਵੇ, ਉਹਨਾਂ ਨੇ ਅਲੱਗ-ਅਲੱਗ ਅਹੁਦਿਆਂ ਤੇ ਬੜਾ ਵਧੀਆ ਤਰੀਕੇ ਨਾਲ ਕੰਮ ਕੀਤਾ। ਪਾਰਟੀ ਨੇ ਉਹਨਾਂ ਦੀ ਆ ਹਾਰਡ ਵਰਕਿੰਗ ਨੂੰ ਦੇਖਦੇ ਹੋਏ ਉਹਨਾਂ ਨੂੰ ਟਿਕਟ ਨਾਲ ਨਵਾਜ਼ਿਆ। ਬੜੀ ਖੁਸ਼ੀ ਵਾਲੀ ਗੱਲ ਹੈ, ਬੜੇ ਮਾਣ ਵਾਲੀ ਗੱਲ ਹੈ। ਇਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਪੋਸੀਬਲ ਹੈਗਾ। ਕੋਈ ਵੀ ਪੈਰਾਸ਼ੂਟ ਜਿਹੜਾ ਹੈਗਾ, ਉਹਨੂੰ ਬਿਲਕੁਲ ਨਹੀਂ ਲਿਆ ਜਾਂਦਾ। ਬੜੀ ਵਧੀਆ ਸਾਡੀ ਸੈਂਟਰਲ ਲੀਡਰਸ਼ਿਪ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਇੱਕ ਜਿਹੜਾ ਬੂਥ ਵਾਲਾ ਜਿਹੜਾ ਕਾਰਜਕਰਤਾ, ਉਹ ਵੀ ਐਮਐਲਏ ਦੇ ਕੈਂਡੀਡੇਟ ਹੋ ਸਕਦਾ ਹੈਗਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ।
ਕੀ ਲੱਗਦਾ ਜਿਹੜਾ ਕਿ ਬ- ਜਨਤਾ ਜਨਾਰਦਨ ਬਹੁਤ ਸਿਆਣੀ ਹੈ?
ਹਾਂਜੀ।
ਕਾਫੀ ਟਾਈਮ ਤੋਂ ਦੇਖਿਆ ਰਿਹਾ ਬੀਜੇਪੀ ਜਿਹੜੀ ਹੋ ਰਹੀ ਹੈ, ਹਾਰ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਐਤਕੀ ਕੀ ਲੱਗਦਾ ਵਾ ਕਿ ਜਿਹੜੀ ਜਿੱਤ ਹੈ ਜਨਤਾ ਜਨਾਰਦਨ ਪਾਊਗੀ ਬੀਜੇਪੀ ਤੁਹਾਡੀ?
ਭਾਜੀ, ਤੁਸੀਂ ਕਿਹਾ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਮੈਂ ਬਿਲਕੁਲ ਇਹ ਗੱਲ ਨਾਲ ਮੈਂ ਬਿਲਕੁਲ ਵੀ ਇਹਨੂੰ ਐਕਸੈਪਟ ਨਹੀਂ ਕਰਦਾ। ਵਜ੍ਹਾ ਇਹ ਹੈ ਕਿਉਂਕਿ ਦੇਖੋ, ਪਹਿਲੇ ਸਾਡਾ ਹੋਰ ਪਾਰਟੀਆਂ ਨਾਲ ਜਿਹੜਾ ਸਮਝੌਤਾ, ਅਲਾਈਅੰਸ ਹੁੰਦਾ ਸੀਗਾ,
ਕਦੋਂ ਕਦੋਂ ਹੋਇਆ ਸੀ ਪਤਾ ਕੁਛ?
ਸਾਡਾ ਅਕਾਲੀ ਦਲ ਨਾਲ ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਸਮਝੌਤਾ ਰਿਹਾ,
ਕਿੰਨੇ ਸਾਲਾਂ ਦਾ ਹੋ ਕਿੰਨੇ ਸਾਲ ਹੋ ਗਏ?
ਕਾਫੀ ਟਾਈਮ ਹੋ ਗਿਆ। ਲੇਕਿਨ ਹੁਣ ਦੇਖੋ, ਭਾਰਤੀ ਜਨਤਾ ਪਾਰਟੀ ਆਪਣਾ ਜਿਹੜੇ ਕਦਮ ਹੈਗੀ ਆ, ਬੜੇ ਜਿਹੜੀ ਨੀਆ ਸਾਡੀ ਜਿਹੜੀ ਪਾਰਟੀ ਆ, ਲੋਕ ਕਹਿੰਦੇ ਆ ਕਿ ਬੜਾ ਲੇਟ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ। ਇਹ ਲੋਕ ਨਹੀਂ ਕਹਿੰਦੇ, ਆਮ ਜਨਤਾ ਨਹੀਂ ਕਹਿੰਦੀ, ਇਹ ਗੱਲ ਕਰਦੇ ਜਿਹੜੇ ਸਾਡੇ ਓਪੋਜੀਸ਼ਨ ਵਾਲੇ, ਜਿਨ੍ਹਾਂ ਨੇ ਸਾਨੂੰ, ਚਾਹੇ ਅਸੀਂ ਵਧੀਆ ਕੰਮ ਕਰੀਏ ਚਾਹੇ ਜਿਵੇਂ ਮਰਜ਼ੀ, ਉਹਨਾਂ ਦਾ ਕੰਮ ਹੈਗਾ ਬੋਲਣਾ, ਉਹਨਾਂ ਦੀ ਡਿਊਟੀ ਹੈ। ਦੇਖੋ, ਰਾਜਨੀਤੀ ਕਰਦੇ ਹੈਗੇ ਆ।
ਕੀ ਲੱਗਦਾ ਆਮ ਆਦਮੀ ਪਾਰਟੀ ਕਹਿੰਦੇ ਨਸ਼ਾ ਜਿਹੜਾ ਹੈ ਨਸ਼ਾ ਵਿਰੁੱਧ ਕਰ ਰਹੇ ਆ, ਚਲਾ ਰਹੇ ਆ, ਕੀ ਲੱਗਦਾ ਕਿ ਜਿਹੜੇ ਨਸ਼ਾ ਉਹ ਮਤਲਬ ਲੁਧਿਆਣੇ ਤੋਂ ਖਤਮ ਹੋ ਚੁੱਕਿਆ ਵਾ?
ਤੁਸੀਂ ਸਾਰਾ ਲੁਧਿਆਣਾ ਘੁੰਮਦੇ ਹੋਵੋਗੇ, ਮੇਰੇ ਨਾਲੋਂ ਵਧੀਆ ਜਵਾਬ ਤੁਸੀਂ ਵੀ ਦੇ ਸਕਦੇ ਹੋ, ਪਰ ਤੁਸੀਂ ਬੋਲਦੇ ਨਹੀਂ। ਗੱਲ ਇਹ ਹੈਗੀ ਹੈ, ਤੁਸੀਂ ਇਹ ਦੇਖੋ ਕਿ ਕਿਹੜਾ ਅਮੀਰ ਜਿਹੜਾ ਜਿਹੜਾ ਸ਼ਹਿਜ਼ਾਦਾ, ਜਿਹੜਾ ਕਿਹੜਾ ਤਗੜੇ ਘਰ ਦਾ ਜਿਹੜਾ ਨਸ਼ਾ ਨਸ਼ਾ ਜਿਹੜਾ ਵੇਚਣ ਵਾਲਾ ਜਿਹੜਾ ਮੇਨ ਬੰਦਾ ਕਿਹੜਾ ਚੱਕਿਆ ਜੀ? ਛੋਟੇ ਛੋਟੇ ਘਰਾਂ ਦੇ ਇਹ ਚੱਕ ਰਹੇ ਆ। ਉਹ ਤਾਂ ਉਹਨਾਂ ਨੂੰ ਤੇ ਇੱਕ ਐਜ਼ ਆ ਪਿਆਦਾ ਯੂਜ਼ ਕਰ ਰਹੀ ਹੈਗੀ ਆ ਸਰਕਾਰਾਂ, ਉਹਨਾਂ ਨੂੰ ਐਜ਼ ਆ ਪਿਆਦਾ ਯੂਜ਼ ਕਰ ਰਹੀ ਹੈਗੀ ਆ ਲੋਕਾਂ ਨੂੰ ਦਿਖਾਉਣ ਦੇ ਲਈ ਕਿ ਅਸੀਂ ਨਸ਼ੇ ਵਿਰੁੱਧ ਇਹ ਚਲਾਈ ਹੈਗੀ ਮੁਹਿੰਮ। ਇਹ ਵੀ ਮੁਹਿੰਮ ਜਿਹੜੀ ਹੈਗੀ ਹੈ ਦਸ ਪੰਦਰਾਂ ਦਿਨ ਤੋਂ ਜ਼ਿਆਦਾ ਚੱਲਣੀ ਕੋਈ ਨਹੀਂ ਹੈਗੀ ਔਰ ਇਹਦਾ ਰਿਜ਼ਲਟ ਕੋਈ ਨਹੀਂ ਹੈ, ਕਿਉਂਕਿ ਜਦੋਂ ਜਿਹੜੇ ਵੱਡੇ ਵੱਡੇ ਜਿਹੜੇ ਵੱਡੇ ਮਗਰਮੱਛ ਹੈਗੇ, ਆਪਾਂ ਉਹਨਾਂ ਨੂੰ ਨਹੀਂ ਫੜਾਂਗੇ ਤੇ ਛੋਟੇ ਪਿਆਦੇ ਨੂੰ ਫੜਨ ਦਾ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਹੈਗਾ। ਪਿਆਦੇ ਤਾਂ ਕੱਲ ਨੂੰ ਫੇਰ ਚੇਂਜ ਕਰ ਲੂਗੇ, ਪੰਦਰਾਂ ਦਿਨ ਬਾਅਦ ਇਹ ਮੁਹਿੰਮ ਢਿੱਲੀ ਹੋ ਜਾਊਗੀ। ਇਹ ਸਿਰਫ ਔਰ ਸਿਰਫ ਇਲੈਕਸ਼ਨਾਂ ਦੇ ਕਰਕੇ ਇਹਨਾਂ ਨੇ ਇਹ ਮੁਹਿੰਮ ਛੇੜੀ ਹੋਈ ਆ, ਜਿਹੜੀ ਇੱਕ ਸਿਰਫ ਇੱਕ ਮੈਂ ਉਹਨੂੰ ਕਹੂੰਗਾ ਡਮੀ ਮੁਹਿੰਮ ਹੈਗੀ ਆ।
ਆਮ ਆਦਮੀ ਪਾਰਟੀ ਜਿੱਦਾਂ ਕਹਿੰਦੇ ਆਮ ਪਾਰਟੀ ਆਮ ਤਾਂ ਹੈ ਹੀ ਨਹੀਂ, ਹੈ ਹੀ।
ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਆਮ ਇਹਨਾਂ ਦਾ ਕਿਹੜਾ ਕਾਰਜ।
ਆਮ ਜਨਤਾ ਜਿਹੜੀ ਹੈਗੀ ਹੈ,
ਹੁਣ ਇਹਨਾਂ ਨੇ ਚੇਅਰਮੈਨੀਆਂ ਵੰਡੀਆਂ ਜੀ, ਇਹ ਸਭ ਇਹਨਾਂ ਨੇ ਆਪਣੇ ਯੂਪੀ ਤੋਂ, ਬਿਹਾਰ ਤੋਂ, ਦਿੱਲੀ ਤੋਂ ਇਹਨਾਂ ਨੇ ਲਿਆ ਕੇ ਆ ਲੀਡਰ ਇਹਨਾਂ ਨੇ ਚੇਅਰਮੈਨੀ ਦਿੱਤੀ। ਆਮ ਘਰਾਂ ਦਾ ਕਿਹੜੇ, ਮੇਰੇ ਵਰਗੇ ਕਿਹੜੇ ਨੌਜਵਾਨ ਨੂੰ ਇਹਨਾਂ ਨੇ ਚੇਅਰਮੈਨੀ ਦਿੱਤੀ ਹੈ ਜੀ? ਇਹ ਕਿਵੇਂ ਆਪਣੇ ਆਪ ਨੂੰ ਆਮ ਆਦਮੀ? ਮੈਂ ਤਾਂ ਕਹਿੰਦਾ ਜੀ, ਇਹ ਤਾਂ ਇਹ ਬਸ ਕਹਿਣ ਵਾਲੀਆਂ ਗੱਲਾਂ ਹੀ ਹੈ ਜੀ, ਇਹ ਤਾਂ ਖਾਸ ਨਾਲੋਂ ਵੀ ਬੜੇ ਖਾਸ ਹੈਗੇ ਜੀ, ਬੜੇ ਹਾਈ ਲੈਵਲ ਤੇ।
ਕੀ ਲੁਧਿਆਣਾ ਵੋਟਰਾਂ ਨੂੰ ਕੀ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਲੁਧਿਆਣਾ ਵੋਟਰਾਂ ਨੂੰ ਇਹੀ ਅਪੀਲ ਕਰਨੀ ਚਾਹੂੰਗਾ ਜੀ, ਇਹਨੂੰ ਸਿਰਫ ਤੁਸੀਂ ਇਲੈਕਸ਼ਨ ਨਾ ਸਮਝੋ, ਇਹ ਹੱਕ ਸੱਚ ਦੀ ਲੜਾਈ ਹੈ, ਇਹ ਸੱਚ ਤੇ ਝੂਠ ਦੀ ਲੜਾਈ ਹੈ, ਠੀਕ ਹੈ ਨਾ? ਤੇ ਆਮ ਜਨਤਾ ਬਿਲਕੁਲ ਵੀ ਇਹ ਗੱਲ ਨਹੀਂ ਕਹਿ ਰਹੀ ਕਿ ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ ਆ, ਉਹ ਪੰਜ ਸਾਲ ਹੁਣ ਵੀ ਉੱਨੀ ਵੀਹ ਤਰੀਕ ਨੂੰ ਵੋਟਾਂ ਪੈ ਜਾਣੀਆਂ, ਸਾਡੇ ਸੰਗਠਨ ਨੇ ਫਿਰ ਦੁਬਾਰਾ ਤੋਂ ਫੀਲਡ ਤੇ ਆਣਾ ਦੋ ਹਜ਼ਾਰ ਸਤਾਈ ਦੀ ਤਿਆਰੀ ਦੇ ਲਈ।
ਕੀ ਲੱਗਦਾ ਹੁਣ ਜਿਹੜੀ ਆਮ ਆਦਮੀ ਪਾਰਟੀ ਘਰੋਂ ਕੋਈ ਵੋਟ ਮੰਗਣ ਆਏ ਤਾਂ ਮਹਿਲਾਵਾਂ ਜਿਹੜੀਆਂ ਉਹ ਪੁੱਛਣਗੀਆਂ ਤੇ ਜਿਹੜੇ ਪੈਸੇ ਦੇ ਵਾਅਦੇ ਕੀਤੇ
ਬਿਲਕੁਲ ਭਾਜੀ, ਮੈਂ ਕਹਿੰਦਾ ਬਿਲਕੁਲ ਪੁੱਛੂਗੀਆਂ। ਇਹਨਾਂ ਨੂੰ ਇਹਨਾਂ ਨੂੰ ਸਾਹਮਣਾ ਕਰਨਾ ਬੜਾ ਔਖਾ ਹੈ ਨਾ। ਇਹਨਾਂ ਦੇ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਇਹਨਾਂ ਦੇ ਲੀਡਰ ਹੈਗੇ ਆ, ਜਿਹੜੇ ਇਹਨਾਂ ਦੇ ਵਾਰਡਾਂ ਤੋਂ ਜਿਹੜੇ ਕਾਉਂਸਲਰ ਹੈਗੇ ਆ, ਜਿਹੜੇ ਐਮਐਲਏ ਬਣੇ ਆਪਣੇ ਆਪਣੇ ਏਰੀਆ ਦੇ ਵਿੱਚੋਂ, ਆਪਣੇ ਹਲਕਿਆਂ ਦੇ ਵਿੱਚੋਂ, ਮੈਂ ਤਾਂ ਹੈਰਾਨ ਹੈ ਆਮ ਜਨਤਾ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ ਸ਼ਕਲ ਕੀ ਦਿਖਾਓਗੇ ਜਾ ਕੇ? ਕਿ ਸਭ ਤੋਂ ਪਹਿਲਾਂ ਲੇਡੀਜ਼ ਨੇ ਇਹੀ ਕਹਿਣਾ ਕਿ ਭਾਈ ਸਾਡਾ ਹੱਕ ਦੇ, ਫਿਰ ਆਪਾਂ ਅਗਲੀ ਗੱਲ ਕਰਾਂਗੇ। ਔਰ ਹੱਕ ਤਾਂ ਇਹਨਾਂ ਨੇ, ਤੁਸੀਂ ਹਜ਼ਾਰ ਹਜ਼ਾਰ ਦੀ ਗੱਲ ਕਰਦੇ, ਗੱਲਾਂ ਤਾਂ ਬਹੁਤ ਸੀਗੀਆਂ। ਇਹਨਾਂ ਤਾਂ ਇਹ ਵੀ ਕਿਹਾ ਸੀਗਾ ਆਪਾਂ ਸਕੂਲ ਕਾਲਜ ਜਿਹੜੇ ਹੈਗੇ ਆ, ਆਪਾਂ ਸਰਕਾਰੀ ਇੰਨੇ ਵਧੀਆ ਬਣਾ ਦਿੰਦੇ ਆ ਕਿ ਤਗੜੇ ਤਗੜੇ ਜਿਹੜੇ ਬਹੁਤ।
ਉਹ ਤਾਂ ਕਹਿੰਦੇ ਸੀ ਬਹੁਤ ਵਧੀਆ ਬਣਾਏ ਸਰ ਸਰਕਾਰੀ ਸਕੂਲ, ਜਿਹੜੇ ਪ੍ਰਾਈਵੇਟ ਫੇਲ ਕਰ ਰਹੇ ਨੇ।
ਅੱਛਾ ਜੀ, ਤੇ ਫਿਰ ਭਾਜੀ ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਫਿਰ ਕਿਉਂ ਐਡਮਿਸ਼ਨ ਇੰਨੀਆਂ ਹੋ ਰਹੀਆਂ ਜੀ ਸਰਕਾਰੀ? ਮੈਂ ਤਾਂ ਇਹ ਕਹੂੰਗਾ ਕਿ ਸਰ ਪ੍ਰਾਈਵੇਟ ਸਕੂਲ ਹੀ ਖਾਲੀ ਹੋ ਜਾਣੇ ਚਾਹੀਦੇ ਸੀਗੇ, ਜਿਸ ਹਿਸਾਬ ਨਾਲ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਸੀਗੀਆਂ। ਭਾਜੀ, ਪ੍ਰਾਈਵੇਟ ਸਕੂਲ ਖਾਲੀ ਹੋ ਜਾਣੇ ਚਾਹੀਦੇ ਸੀਗੇ ਔਰ ਇਹਨਾਂ ਦੇ ਬੱਚੇ ਜਿਹੜੇ ਹੈਗੇ ਆ, ਉਹ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਨੇ ਚਾਹੀਦੇ ਸੀਗੇ।
ਤੇ ਜਿਹੜੀ ਜੀਵਨ ਗੁਪਤਾ ਜੀ ਸਪੋਰਟ ਕਰ ਰਹੇ ਹੋ ਤੁਸੀਂ, ਬਹੁਤ ਵੱਡੀ ਗਿਣਤੀ 'ਚ ਇਕੱਠ ਕਰਕੇ ਡੀਸੀ ਆਫਿਸ ਪਹੁੰਚੇ ਹੋ, ਇਸੇ ਤਰ੍ਹਾਂ ਜਿਹੜੀ ਲੀਡ ਹੈ ਵੱਡੀ ਗਿਣਤੀ 'ਚ ਜਿਤਾਈ ਜਾਊਗਾ ਉਹਨਾਂ ਨੂੰ?
ਬਿਲਕੁਲ ਜਿਤਾਈ ਜਾਊਗੀ। ਇਹ ਜਿਹੜੀ ਇਹ ਜਿਹੜੀ ਤੁਸੀਂ ਭੀੜ ਦੇਖ ਰਹੇ ਹੋ, ਇਹ ਜੀਵਨ ਜੀ ਨੂੰ ਪਿਆਰ ਕਰਦੇ ਆ, ਇਹ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ, ਕਮਲ ਦੇ ਫੁੱਲ ਨੂੰ ਪਿਆਰ ਕਰਦੇ, ਨਰਿੰਦਰ ਭਾਈ ਮੋਦੀ ਜੀ ਨੂੰ ਪਿਆਰ ਕਰਦੇ। ਕੋਈ ਵੀ ਪੇਡ ਨਹੀਂ ਹੈਗਾ।
ਜੀ
ਤੁਸੀਂ ਚਾਰੇ ਪਾਸੇ ਘੁਮਾ ਲਓ, ਇਹ ਸਾਰੇ ਮਤਲਬ ਤੁਹਾਨੂੰ ਦਿਖੂਗੇ ਕਿ ਹਾਂ ਬਈ ਇਹ ਦਿਲੋਂ ਜੁੜੇ ਹੋਏ ਆ। ਤੁਸੀਂ ਹੁਣੇ ਅਸੀਂ ਚੱਲ ਕੇ ਆਏ ਆ ਉੱਥੋਂ ਗੁਲਮੋਹਰ ਹੋਟਲ ਦੇ ਬਾਹਰੋਂ, ਤੁਸੀਂ ਤੁਸੀਂ ਜੋਸ਼ ਦੇਖ ਕੇ ਸਮਝ ਤੁਸੀਂ ਜੋਸ਼ ਦੇਖ ਕੇ ਸਮਝ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਕੀ ਕਿੰਨਾ ਕੁ ਵਧੀਆ ਰਸੂਖ ਹੈਗਾ।
ਬਹੁਤ ਰਸ਼ ਸੀਗਾ।
ਤੇ ਤੁਹਾਨੂੰ ਵੈਸਟ ਹਲਕੇ ਵਾਲਿਆਂ ਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਤੁਹਾਡੇ ਆਪਣੇ ਪੁੱਤਰ ਦੀ ਬੇਨਤੀ ਨੂੰ ਕਬੂਲ ਕਰਿਓ। ਸਾਡੇ ਜਿਹੜੇ ਗਰਾਊਂਡ ਲੈਵਲ ਦੇ ਜਿਹੜੇ ਵਰਕਰ ਹੈਗੇ, ਮੈਂ ਉਹਨਾਂ ਨੂੰ ਵਰਕਰ ਹੀ ਕਹੂੰਗਾ, ਲੀਡਰ ਨਹੀਂ ਕਹੂੰਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਨੂੰ ਭਾਰੀ ਮਤਾਂ ਨਾਲ ਜਿਤਾ ਕੇ, ਤਾਂ ਜੋ ਤੁਸੀਂ ਵੀ ਇੱਕ ਐਗਜ਼ਾਮਪਲ, ਸਾਡੀ ਪਾਰਟੀ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਇੱਕ ਬੂਥ ਬੂਥ ਲੈਵਲ ਦਾ ਜਿਹੜਾ ਕਾਰਜਕਰਤਾ, ਉਹ ਵੀ ਐਮਐਲਏ ਦੀ ਕਦੇ ਟਿਕਟ ਲੜ ਸਕਦਾ। ਤੇ ਤੁਸੀਂ ਵੀ ਇੱਕ ਐਗਜ਼ਾਮਪਲ ਸੈੱਟ ਕਰ ਦਿਓ ਕਿ ਆਮ ਘਰ ਦਾ ਜਿਹੜਾ ਬੱਚਾ ਹੈ, ਜੀਵਨ ਗੁਪਤਾ ਜੀ ਹੈਗੇ ਆ, ਉਹਨਾਂ ਨੂੰ ਤੁਸੀਂ ਜਿਤਾ ਕੇ ਇੱਕ ਐਗਜ਼ਾਮਪਲ ਸੈੱਟ ਕਰ ਦਿਓ ਕਿ ਆਮ ਘਰ ਦੇ ਬੱਚੇ ਵੀ ਲੀਡਰ ਬਣ ਸਕਦੇ ਆ।
ਸਰ, ਅੱਜ ਨਾਮਜ਼ਦਗੀ ਫਾਰਮ ਭਰਨ ਭਰਨ ਜੀਵਨ ਗੁਪਤਾ
ਮੁੱਕੀ ਤਿੱਕੀ ਚੱਕ ਦਿਆਂਗੇ, ਕੀ ਤਿੱਕੀ।
ਦੇਖੋ, ਅੱਜ ਇੱਕ ਬੜਾ ਵੱਡਾ ਖੁਸ਼ੀ ਦਾ ਮਾਹੌਲ ਹੈ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਅੰਦਰ, ਪੂਰੀ ਭਾਰਤੀ ਜਨਤਾ ਪਾਰਟੀ ਦੇ ਅੰਦਰ। ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਹੈ ਔਰ ਪੰਜਾਬ ਤੋਂ ਲੈ ਕੇ ਕੇਂਦਰ ਤੱਕ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਅੱਜ ਇੱਥੇ ਪਰਚਾ ਦਾਖਲ ਕਰਾਉਣ ਆਈ ਹੈ। ਚਾਹੇ ਰੂਪਾਨੀ ਜੀ ਹੋਣ, ਸਾਡੇ ਪ੍ਰਭਾਰੀ ਔਰ ਗੁਜਰਾਤ ਦੇ ਪੂਰਵ ਮੁੱਖ ਮੰਤਰੀ, ਚਾਹੇ ਉਹ ਨਰਿੰਦਰ ਰੈਣਾ ਜੀ ਹੋਣ, ਨੈਸ਼ਨਲ ਸੈਕਟਰੀ, ਜੰਮੂ ਤੋਂ ਐਮਐਲਏ ਔਰ ਸਾਡੇ ਪ੍ਰਧਾਨ ਜੀ ਜਾਖੜ ਸਾਹਿਬ, ਰੇਲਵੇ ਰਾਜ ਰਾਜ ਮੰਤਰੀ ਬਿੱਟੂ ਜੀ, ਪੂਰਬ ਪ੍ਰਧਾਨ ਪੂਰਬ ਪ੍ਰਦੇਸ਼ ਅਧਿਅਕਸ਼ ਜਿੰਨੇ ਵੀ ਅੱਜ ਔਰ ਪੂਰਬ ਮੰਤਰੀ ਸੋਮ ਪ੍ਰਕਾਸ਼ ਜੀ, ਅੱਜ ਜਿੰਨੀ ਵੀ ਪੂਰੀ ਦੀ ਪੂਰੀ ਲੀਡਰਸ਼ਿਪ ਹੈ ਉਹ ਲੁਧਿਆਣੇ 'ਚ ਪਹੁੰਚੀ ਹੈ। ਔਰ ਲੁਧਿਆਣੇ ਦਾ ਪ੍ਰਤੇਕ ਵਿਅਕਤੀ, ਪ੍ਰਤੇਕ ਕਾਰਜਕਰਤਾ ਆਪਣੇ ਆਪ ਨੂੰ, ਜਿੱਦਾਂ ਕਿ ਤੁਸੀਂ ਦੇਖਿਆ, ਜੀਵਨ ਗੁਪਤਾ ਜੀਵਨ ਗੁਪਤਾ ਆਪਣੇ ਆਪ ਨੂੰ ਸਮਝ ਕਰਕੇ ਹਲਕਾ ਵੈਸਟ ਦੀ ਨੁਹਾਰ ਬਦਲਣ ਦੇ ਵਾਸਤੇ ਇਹਨਾਂ ਝੂਠਿਆਂ, ਇਹਨਾਂ ਡਾਕੂਆਂ, ਜਿਨ੍ਹਾਂ ਨੇ ਦੋ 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 ਹਜ਼ਾਰ ਕਰੋੜ ਦੇ ਘਪਲੇ ਕੀਤੇ, ਉਹਨਾਂ ਨੂੰ ਨੰਗਿਆਂ ਕਰਨ ਵਾਸਤੇ, ਜਿਨ੍ਹਾਂ ਨੇ ਲੁਧਿਆਣਾ ਕ੍ਰਿਕਟ ਐਸੋਸੀਏਸ਼ਨ ਦਾ ਰੁਪਈਆ ਖਾਦਾ, ਉਹਨਾਂ ਨੂੰ ਨੰਗਿਆਂ ਕਰਨ ਵਾਸਤੇ, ਜਿਹਦਾ ਬੈਡਮਿੰਟਨ ਐਸੋਸੀਏਸ਼ਨ ਦਾ ਰੁਪਈਆ ਖਾਦਾ, ਉਹਨਾਂ ਨੂੰ ਨੰਗਿਆਂ ਕਰਨ ਵਾਸਤੇ, ਔਰ ਬੇਸ਼ਰਮ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਨੁਹਾਰ ਬਦਲਣ ਨੂੰ ਕਹਿੰਦੀ ਸੀ, ਅੱਜ ਲੁਧਿਆਣੇ ਦੀ ਕੀ ਦਸ਼ਾ ਹੈ? ਬੈਂਕ 'ਚ ਵੜਦੇ ਹੈ, ਡਕੈਤੀਆਂ ਪੈਂਦੀਆਂ, ਨਸ਼ੇ 'ਚ ਪੰਜਾਬ ਡੁੱਬਿਆ ਪਿਆ, ਨੌਜਵਾਨ ਖਰਾਬ ਹੋ ਰਿਹਾ। ਅਸੀਂ ਇਹ ਸੀਟ ਜਿੱਤ ਗਏ, ਭਾਵੇਂ ਇੱਕ ਸੀਟ ਅਸੀਂ ਇਹ ਜਿੱਤੀਏ, ਪੰਜਾਬ ਦੀ ਲੁਧਿਆਣਾ ਵੈਸਟ ਦੀ ਜਨਤਾ ਨੇ ਮਨ ਬਣਾ ਲਿਆ ਕਿ ਪਿਛਲੀ ਵਾਰੀ ਬਿੱਟੂ ਜੀ ਨੂੰ ਅਸੀਂ ਵੈਸਟ ਤੋਂ ਅਠਾਰਾਂ ਹਜ਼ਾਰ ਵੋਟ ਤੇ ਲੀਡ ਲੈ ਕੇ ਦਿੱਤੀ ਸੀ, ਐਤਕੀ ਉਸ ਤੋਂ ਵੱਧ ਲੀਡ ਦੇ ਕਰਕੇ ਵੈਸਟ ਦੀ ਨੁਹਾਰ ਨੂੰ ਬਦਲਣ ਦੇ ਵਾਸਤੇ, ਵੈਸਟ ਵਿੱਚ ਹੋਰ ਕੰਮ ਹੋਣ, ਕਾਰਨ ਕਿ ਲੁਧਿਆਣੇ 'ਚ ਜਿੰਨੇ ਵੀ ਤਰੱਕੀ ਦੇ ਕੰਮ ਹੋਏ, ਸਾਰੇ ਕੇਂਦਰ ਸਰਕਾਰ ਦੇ ਪੈਸੇ ਦੀ ਮਦਦ ਦੇ ਨਾਲ ਹੋਇਆ। ਪੰਜਾਬ ਸਰਕਾਰ ਦਾ ਉਹਦੇ 'ਚ ਇੱਕ ਪੈਸੇ ਦਾ ਵੀ ਹਿੱਸਾ ਨਹੀਂ ਹੈ। ਚਾਹੇ ਰੇਲਵੇ ਸਟੇਸ਼ਨ ਬਣ ਰਿਹਾ, ਹਲਵਾਰਾ ਏਅਰਪੋਰਟ ਬਣ ਰਿਹਾ, ਆਪਣਾ ਐਲੀਵੇਟਡ ਰੋਡ ਬਣਿਆ।
ਉਹ ਹਲਵਾਰਾ ਕਹਿੰਦੇ ਅਸੀਂ ਬਣਾ ਰਹੇ ਹਾਂ ਜੀ।
ਕਹਿਣ ਨਾਲ ਕੁਝ ਨਹੀਂ ਹੁੰਦਾ ਭਾਈ ਸਾਹਿਬ, ਕਾਗਜ਼ਾਤ ਬੋਲਦੇ, ਤੁਸੀਂ ਜਾਣਦੇ ਹੋ, ਮੇਰੇ ਨਾਲ ਬਾਤ ਤੁਸੀਂ ਜਾਣਦੇ ਹੋ। ਲੁਧਿਆਣਾ ਸ਼ਹਿਰ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਡਿਵੈਲਪਮੈਂਟ ਦੇ ਲਈ ਦਸ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਦਿੱਤੇ ਔਰ ਪਿਛਲੀਆਂ ਸਰਕਾਰਾਂ ਨੇ, ਇਸ ਸਰਕਾਰਾਂ ਨੇ ਉਹ ਜਿਹੜੇ ਰੁਪਈਏ ਦਿੱਤੇ ਉਹਨਾਂ ਤੇ ਡਾਕਾ ਮਾਰਿਆ, ਆਪਣੇ ਮੱਦਾਂ ਦੇ ਵਿੱਚ ਆਪਣੀ ਮਰਜ਼ੀ ਨਾਲ ਉਹਨਾਂ ਨੂੰ ਖਰਚ ਕੀਤਾ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਇਸੇ ਕਰਕੇ, ਔਰ ਜੇ ਗੱਲ ਕਰਦੇ ਇਮਾਨਦਾਰੀ ਦੇ ਔਰ ਕੰਮਾਂ ਦੀ, ਤਾਂ ਮਰਹੂਮ ਜਿਹੜਾ ਇਹਨਾਂ ਦੇ ਐਮਐਲਏ ਦੀ ਡੈਥ ਹੋ ਗਈ ਗੋਗੀ ਦੀ, ਜਿਹਦੇ ਜਿਨ੍ਹਾਂ ਕਰਕੇ ਚੁਣਾਵ ਹੋ ਰਿਹਾ, ਜਿਮਨੀ ਚੁਣਾਵ ਹੋ ਰਿਹਾ, ਉਹਨਾਂ ਨੇ ਆਪ ਜਾ ਕਰਕੇ ਬੁੱਢੇ ਨਾਲੇ ਤੋਂ ਪੱਥਰ ਤੋੜਿਆ ਸੀ ਕਿ ਮੇਰੀ ਕੋਈ ਨਹੀਂ ਸੁਣਦਾ, ਕੋਈ ਕੰਮ ਨਹੀਂ ਹੋ ਰਿਹਾ, ਤੇ ਇਹ ਕਿਹੜੇ ਮੂੰਹ ਨਾਲ ਕਹਿੰਦੇ ਕਿ ਅਸੀਂ ਵਿਕਾਸ ਕਰਾ ਰਹੇ ਹਾਂ? ਔਰ ਜੀਵਨ ਜੀ ਨੂੰ ਸਾਰੀ ਵੈਸਟ ਦੀ ਜਨਤਾ ਅੱਖਾਂ ਤੇ ਹੱਥਾਂ ਤੇ ਲਈ ਫਿਰਦੀ ਹੈ। ਅਸੀਂ ਵੱਧ ਤੋਂ ਵੱਧ ਸੀ ਵੋਟਾਂ ਨਾਲ ਇਹ ਸੀਟ ਜਿਤਾ ਕੇ ਜੀਵਨ ਜੀ ਨੂੰ ਭੇਜਾਂਗੇ ਤਾਂ ਕਿ ਲੁਧਿਆਣਾ ਵੈਸਟ ਦਾ, ਲੁਧਿਆਣਾ ਦੇ ਨਾਲ
ਜਿਸ ਤਰ੍ਹਾਂ ਵੱਡੀ ਗਿਣਤੀ ਦੇ ਤੇ ਕਾਰਜਕਰਤਾ ਜਾਂ ਲੀਡਰ ਪਹੁੰਚੇ ਨੇ, ਉਸੇ ਤਰ੍ਹਾਂ ਜਿਹੜਾ ਹੁੰਗਾਰਾ ਜਿਸ ਤਰ੍ਹਾਂ ਮਿਲੂਗਾ ਉਹਨਾਂ ਨੂੰ?
ਉਸੇ ਹੁੰਗਾਰਾ ਜਿੱਦ ਨਾਲ ਮਿਲੂਗਾ।
ਸਭ ਤੋਂ ਬੜੀ ਗੱਲ, ਕੋਈ ਕਾਰਜਕਰਤਾ ਮੁੱਲਦਾ ਨਹੀਂ ਹੈ। ਸਭ ਤੋਂ ਬੜੀ ਗੱਲ, ਕੋਈ ਕਾਰਜਕਰਤਾ ਨੂੰ ਇੱਕ ਮੈਸੇਜ ਮਿਲਿਆ, ਸਿਰਫ ਤੁਹਾਡੇ ਰਾਹੀਂ ਮਿਲਿਆ, ਅਖਬਾਰਾਂ ਰਾਹੀਂ ਮਿਲਿਆ, ਤੇ ਕਾਰਜਕਰਤਾ ਦੇ ਪਰਸੋਂ ਸਵੇਰ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਸੀਗੇ ਕਿ ਜੀਵਨ ਜੀ, ਅਸੀਂ ਤੁਹਾਡੇ ਨਾਲ ਹੈ। ਬੜੀ ਸੰਖਿਆ 'ਚ ਕਾਰਜਕਰਤਾ ਦੇ ਬਾਹਰੋਂ ਫੋਨ ਆ ਰਹੇ ਆ। ਅਸੀਂ ਕੁਝ ਖਰਚਾ ਨਹੀਂ ਲਵਾਂਗੇ, ਸਾਨੂੰ ਆਪਣਾ ਅਸੀਂ ਸਮੇਂ ਦੇਣਾ ਚਾਹੁੰਦੇ ਹਾਂ।
ਕੰਮ ਦੇ ਆਧਾਰ ਤੇ ਜਿਹੜੀਆਂ ਵੋਟਾਂ ਮੰਗੀਆਂ ਜਾਣਗੀਆਂ।
ਕੰਮ ਦੇ ਆਧਾਰ ਤੇ ਵੋਟਾਂ ਮਿਲੇ। ਅਸੀਂ ਜਿਹੜੇ ਕੰਮ ਕੀਤੇ ਆ, ਮੋਦੀ ਜੀ ਨੇ ਜਿਹੜੇ ਕੰਮ ਕੀਤੇ, ਅਸੀਂ ਉਹਦਾ ਕੰਮਾਂ ਦੇ ਆਧਾਰ ਤੇ ਵੋਟਾਂ ਮਿਲਣਗੇ। ਤੁਸੀਂ ਤੋਲਿਓ, ਇੱਕ ਪਾਸੇ ਪੰਜਾਬ ਦੇ ਕੰਮ ਔਰ ਇੱਕ ਪੰਜਾਬ ਸਰਕਾਰ ਦੇ ਕੰਮ, ਇੱਕ ਪਾਸੇ ਕਾਂਗਰਸ ਦੇ ਕੰਮ ਔਰ ਇੱਕ ਵਾਰੀ ਸਾਡੀ ਸਰਕਾਰ ਦੇ ਕੰਮ। ਅਸੀਂ ਉਹਨਾਂ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਾਂਗੇ ਔਰ ਨਿਸ਼ਚਿਤ ਨਿਸ਼ਚਿਤ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜੀਵਨ ਗੁਪਤਾ ਜੀ ਹੱਕ ਦੇ ਵਿੱਚ ਅੱਜ ਜਿਹੜਾ ਕਿ ਨਾਮ ਕਰਨੀ ਫਾਰਮ ਵੀ ਭਰੇ ਜਾ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਦਾ ਬੜਾ ਧੰਨਵਾਦ ਹੈ, ਕਿਉਂਕਿ ਜੀਨ ਜੀਵਨ ਗੁਪਤਾ ਜੀ ਦਾ ਜੇ ਨਾਮ ਦੇਖਿਆ ਜਾਵੇ ਨਾ, ਜਿਹੜੇ ਟਕਸਾਲੀ ਬੀਜੇਪੀ ਵਾਲੇ ਸੀਗੇ, ਵੀ ਉਹਨਾਂ ਨੇ ਆਪਣੀ ਅੱਧੀ ਉਮਰ ਲਾ ਲਓ ਵੀਹ ਤੋਂ ਪੱਚੀ ਸਾਲ ਇਸ ਪਾਰਟੀ ਦੀ ਅੱਗੇ ਵਧਾਉਣ ਲਈ ਉਹਨਾਂ ਨੇ ਹਰ ਮਾੜੇ ਸਮੇਂ 'ਚ ਪਾਰਟੀ ਦਾ ਸਾਥ ਦਿੱਤਾ। ਜਿਵੇਂ ਪਿੱਛੇ ਜੇ ਮਾਹੌਲ ਵੀ ਕਿੰਨੇ ਖਰਾਬ ਹੋਏ, ਪਰ ਉਹਨਾਂ ਨੇ ਪਾਰਟੀ ਦਾ ਸਾਥ ਨਹੀਂ ਛੱਡਿਆ ਤੇ ਪਾਰਟੀ ਦੇ ਹਰ ਫੈਸਲੇ ਨੂੰ ਅਪਣਾਇਆ। ਤੇ ਮੈਂ ਸਮਝਦਾ ਪਾਰਟੀ ਦਾ ਇਹ ਬੜੱਪਣ ਆ ਵੀ ਉਹਨਾਂ ਨੇ ਗਰਾਸ ਰੂਟ ਵਾਲਾ ਜਿਹੜਾ ਵਰਕਰ ਸੀ, ਉਹਨੂੰ ਅੱਜ ਐਮਐਲਏ ਦੀ ਟਿਕਟ ਨਾਲ ਨਵਾਜਿਆ। ਤੇ ਅੱਜ ਸਾਰੀ ਲੀਡਰਸ਼ਿਪ, ਚਾਹੇ ਉਹ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ, ਚਾਹੇ ਉਹ ਜਾਖੜ ਸਾਹਿਬ ਨੇ, ਚਾਹੇ ਰਹਿਣਾ ਸਾਹਿਬ ਨੇ, ਚਾਹੇ ਸਾਡੇ ਸਾਬਕਾ ਸੂਬੇ ਦੇ ਪ੍ਰਧਾਨ ਨੇ, ਸਾਰੇ ਅੱਜ ਇਕੱਠੇ ਹੋਏ ਆ ਕਿ ਉਹ ਗਰਾਸ ਰੂਟ ਵਾਲਾ ਜਿਹੜਾ ਵਰਕਰ ਆ, ਅੱਜ ਉਹਨੂੰ ਲੀਡਰ ਬਣਾਉਣਾ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਸੁਣ ਸਕਦਾ। ਜੇ ਅੱਜ ਅਸੀਂ ਦੇਖੀਏ ਦੂਜੀ ਪਾਰਟੀਆਂ ਦੇ, ਤੇ ਅਸੀਂ ਕਿਹਨੂੰ ਫੜ ਸਕਦੇ ਹਾਂ?
ਜੀ
ਅੱਜ ਦੋਨੇ ਹੀ ਆਪਣੇ ਆਪਣੇ ਘਰੇ ਰਾਜੇ ਆ। ਇੱਕ ਸਾਲ ਇੱਕ ਇੱਥੇ ਤਾਂ ਹੈ ਹੀ ਨਹੀਂ ਤੇ ਇੱਕ ਕਿਸੇ ਨੂੰ ਮਿਲਦਾ ਹੀ ਨਹੀਂ, ਤੇ ਦੂਜਾ ਇੱਕ ਗਰਾਸ ਰੂਟ ਵਾਲਾ ਵਰਕਰ ਆ।
ਜੀ
ਤੇ ਸਾਡੇ ਲੋਕਾਂ ਨੂੰ ਕੰਮ ਕੀ ਹੁੰਦਾ? ਕੰਮ ਇੰਨਾ ਹੁੰਦਾ ਵੀ ਅਸੀਂ ਕਿਸੇ ਲੀਡਰ ਕੋਲ ਜਾਈਏ ਤੇ ਸਾਡੀ ਪਹੁੰਚ ਹੋ ਜਾਵੇ, ਸਾਡੀ ਗੱਲ ਹੀ ਸੁਣੀ ਜਾਵੇ। ਤਾਂ ਆਮ ਵਰਕਰ ਤਾਂ ਇਹਦੇ ਤੋਂ ਹੀ ਖੁਸ਼ ਹੋ ਜਾਂਦਾ ਨਾ ਵੀ ਸਾਡੀ ਗੱਲ ਸੁਣੀ ਗਈ। ਤੇ ਜੀਵਨ ਗੁਪਤਾ ਜੀ ਉਹ ਬੰਦੇ ਆ ਜਿਨ੍ਹਾਂ ਕੋਲ ਪਹੁੰਚਣਾ ਬੜਾ ਸੌਖਾ। ਤੇ ਮੈਂ ਕਹਿੰਦਾ ਤੁਸੀਂ ਸੁਣਿਆ ਹੋਣਾ ਵੀ ਇੱਕ ਸੌ ਗਜ ਦੇ ਮਕਾਨ 'ਚ ਤਿੰਨ ਫੈਮਲੀਆਂ ਰਹਿੰਦੀਆਂ, ਇੰਨੇ ਆਮ ਜਿਹੇ ਬੰਦੇ ਨੇ, ਤੇ ਮੈਂ ਨਹੀਂ ਸਮਝਦਾ ਉਹਨਾਂ ਨੂੰ ਮਿਲਣ ਲਈ ਸਾਨੂੰ ਕੋਈ ਔਖ ਹੋਊ।
ਜੀ ਜੀ ਕੀ ਲੱਗਦਾ ਤੁਹਾਨੂੰ ਕਿ ਜੀਵਨ ਗੁਪਤਾ ਜੀ ਪੱਛਮੀ ਤੋਂ ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਨੂੰ ਵੱਡੀ ਜਿੱਤ ਦੇ ਨਾਲ ਜਿਤਾਇਆ ਜਾਊਗਾ?
ਬਿਲਕੁਲ ਜਿਤਾਇਆ ਜਾਊਗਾ, ਕਿਉਂਕਿ ਜਦੋਂ ਸਰਦਾਰ ਰਵਨੀਤ ਸਿੰਘ ਬਿੱਟੂ ਇਲੈਕਸ਼ਨ ਲੜੇ ਸੀ ਤਾਂ ਵੈਸਟ ਦੇ ਲੋਕਾਂ ਨੇ ਬੜੇ ਚਾਅ ਨਾਲ ਵੋਟਾਂ ਪਾਈਆਂ ਤੇ ਵੈਸਟ ਹਲਕਾ ਅਸੀਂ ਜਿੱਤਿਆ।
ਜੀ ਜੀ
ਤੇ ਅੱਜ ਤਾਂ ਟਕਸਾਲੀ ਬੀਜੇਪੀ ਵਾਲਿਆਂ ਨੂੰ ਟਿਕਟ ਮਿਲੀ ਹੈ, ਤੇ ਮੈਂ ਸਮਝਦਾ ਵਧੀਆ ਲੀਡ ਨਾਲ ਲੋਕ ਜਿਤਾਉਣਗੇ।
ਜੀ ਕਿਸ ਤਰ੍ਹਾਂ ਕਿਹਦੇ ਨਾਲ ਮੁਕਾਬਲਾ ਦੇ ਦਿਓ ਉਹਨਾਂ ਦਾ?
ਨਹੀਂ, ਮੁਕਾਬਲਾ ਸਾਡਾ ਕਿਸੇ ਨਾਲ ਨਹੀਂ ਹੈਗਾ। ਹਰ ਵਰਕਰ ਆਪਣੀ ਸੀਟ ਦੇਖ ਕੇ ਲੜਦਾ ਪਿਆ ਵੀ ਹਰ ਵਰਕਰ ਦੇ ਮਨ 'ਚ ਇਹ ਆ ਵੀ ਅਸੀਂ ਸੀਟ ਲੜਦੇ ਪਏ ਆ, ਕਮਲ ਦੇ ਫੁੱਲ ਦੇ ਨਿਸ਼ਾਨ ਤੇ ਅਸੀਂ ਲੜਦੇ ਪਏ ਆ, ਜੀਵਨ ਗੁਪਤਾ ਜੀ ਨਹੀਂ ਲੜਦੇ ਪਏ। ਹਰ ਇੱਕ ਮੰਡਲ ਪ੍ਰਧਾਨ ਲੜਦਾ ਪਿਆ, ਹਰ ਇੱਕ ਵਾਰਡ ਇੰਚਾਰਜ ਲੜਦਾ ਪਿਆ, ਤੇ ਸਾਡੀ ਸਾਡੀ ਜਿਹੜੀ ਜ਼ਿੰਮੇਵਾਰੀ ਜੀਵਨ ਗੁਪਤਾ ਹੀ ਲਾਊਗੇ ਪਾਰਟੀ ਲਾ, ਅਸੀਂ ਤਨ ਤਨਦੇਹੀ ਨਾਲ ਨਿਭਾਵਾਂਗੇ।
ਕੀ ਲੱਗਦਾ ਵੱਡੀ ਲੀਡਰ ਨਾਲ ਜਿਤਾਇਆ ਜਾਊਗਾ ਇਹਨਾਂ ਨੂੰ?
ਬਿਲਕੁਲ ਜਿਤਾਵਾਂਗੇ। ਸਾਰੀ ਲੀਡਰਸ਼ਿਪ ਲੱਗੀ ਹੋਈ ਆ, ਸਾਰੇ ਵਰਕਰ ਲੱਗੇ ਹੋਏ ਆ। ਇੱਕ ਸੀਟ ਜਿੱਤਣ ਲਈ ਚਾਹੀਦਾ ਕੀ ਆ? ਲੋਕ ਨਾਲ ਹੋਣ, ਵਰਕਰ ਸਾਥ ਦੇਣ ਤੇ ਲੀਡਰਸ਼ਿਪ ਸਾਥ ਦੇਵੇ। ਅੱਜ ਸਾਰੀ ਲੀਡਰਸ਼ਿਪ ਸਾਥ ਦੇ ਰਹੀ ਆ, ਵਰਕਰਾਂ 'ਚ ਇੰਨਾ ਜੋਸ਼ ਹੈ, ਤੇ ਮੈਂ ਸਮਝਦਾ ਸੀਟ ਤਾਂ ਜਿੱਤੀ ਹੋਈ ਹੈ।
ਕੀ ਲੱਗਦਾ ਪੁਰਾਣੇ ਦੇਖਿਆ ਜਾਏ ਤਾਂ ਜੁਝਾਰੂ ਵੀ ਨੇ, ਪੂਰਾ ਜਾਂ ਸੀਨੀਅਰ ਵੀ ਨੇ, ਜਾਣਦੇ ਨੇ ਸਾਰਾ ਕੁਝ, ਲੁਧਿਆਣਾ ਦਾ ਇੱਥੇ ਮਾਹੌਲ ਜਾਣਦੇ ਨੇ, ਲੁਧਿਆਣਾ ਤੋਂ ਹੀ ਲੜ ਰਹੇ ਨੇ। ਕੀ ਲੱਗਦਾ ਜੀ ਜਨਤਾ ਜਨਾਰਦਨ ਹੈ ਉਹ ਪਾਊਗੀ ਇਹਨਾਂ ਨੂੰ ਜਿੱਤ ਨਾ ਜਿੱਤ?
ਦੇਖੋ, ਜਦੋਂ ਐਮਪੀ ਦੇ ਇਲੈਕਸ਼ਨ ਸੀ ਤਾਂ ਇਹਨਾਂ ਦੇ ਮੂੰਹ ਨੂੰ ਵੈਸਟ ਦੀ ਵੋਟ ਪਈ ਨਾ, ਬਿੱਟੂ ਜੀ ਤਾਂ ਨਵੇਂ ਆਏ ਸੀ, ਇਹਨਾਂ ਦੇ ਮੂੰਹ ਨੂੰ ਜਿਹੜੀ ਵੋਟ ਪਈ ਆ ਵੈਸਟ ਦੀ, ਮੈਂ ਕਹਿੰਦਾ ਲੀਡ ਦਵਾਈ ਆ। ਤੇ ਜਦੋਂ ਆਪਾਂ ਕਿਸੇ ਨੂੰ ਵੋਟ ਪਵਾ ਸਕਦੇ, ਜਦੋਂ ਇਲੈਕਸ਼ਨ ਮੇਰੇ ਆਪਣੇ ਹੋਣਗੇ ਤਾਂ ਮੈਂ ਕਿੰਨੀ ਵੋਟ ਲੈ ਜਾਊਂਗਾ ਤੇ ਮੈਂ ਮਿਹਨਤ ਕਿੰਨੀ ਕਰੂੰਗਾ ਤੇ ਲੋਕ ਸਪੋਰਟ ਕਰਨਗੇ।
ਤੁਸੀਂ ਬੜੀ ਵੱਡੀ ਗਿਣਤੀ ਨਾਲ ਇਕੱਠ ਨਾਲ ਇੱਥੇ ਪਹੁੰਚੇ ਹੋ ਜੀਵਨ ਗੁਪਤਾ ਸਪੋਰਟ ਦੇ ਵਿੱਚ, ਜਿਹੜਾ ਨਾਮ ਕਰਨੀ ਹੈ ਫਾਰਮ ਜਿਹੜਾ ਭਰਿਆ ਜਾਊਗਾ ਜੀ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਜਿਹੜਾ ਕਿ ਇਲੈਕਸ਼ਨ ਹੈਗਾ, ਕੀ ਮੈਸੇਜ ਦੋਗੇ ਜਨਤਾ ਨੂੰ ਕੋਈ?
ਬਿਲਕੁਲ ਜੀ। ਅੱਜ ਪਹਿਲਾਂ ਤਾਂ ਲਾਸਟ ਡੇਟ ਹੈ। ਅੱਜ ਸਭ ਤੋਂ ਪਹਿਲਾਂ ਤਾਂ ਸਾਡਾ ਇਹੀ ਆ ਵੀ ਅਸੀਂ ਕਾਗਜ਼ ਟਾਈਮ ਸਿਰ ਭਰ ਦਈਏ, ਕਿਉਂਕਿ ਟਿਕਟ ਥੋੜੀ ਲੇਟ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਵੀ ਆ ਸਾਡੇ ਮੰਡਲ ਵਾਈਜ਼ ਜਿਹੜੇ ਪ੍ਰੋਗਰਾਮ ਸਾਨੂੰ ਲਾਏ ਜਾਣਗੇ, ਕਿਉਂਕਿ ਸਾਡੀ ਪਾਰਟੀ ਬੜੀ ਪ੍ਰੋਟੋਕੋਲ ਵਾਲੀ ਪਾਰਟੀ ਆ, ਸਾਡੇ ਜਿਹੜੇ ਪ੍ਰੋਗਰਾਮ ਚੱਲਦੇ ਉਹ ਜ਼ਿਲ੍ਹੇ ਤੋਂ ਚੱਲਦੇ ਆ, ਮੰਡਲ ਤੋਂ ਚੱਲਦੇ ਆ, ਤੇ ਜਿੱਦਾਂ ਜਿੱਦਾਂ ਵੀ ਪ੍ਰੋਗਰਾਮ ਮਿਲਣਗੇ ਅਸੀਂ ਉਹ ਤੋਂ ਤਨਦੇਹੀ ਨਾਲ ਨਿਭਾਵਾਂਗੇ।
ਗਿਣਤੀ ਦੇ ਵਿੱਚ ਆ ਜਿਹੜਾ ਨਾਮ ਕਰੀ ਫਾਰਮ ਭਰਿਆ ਜਾ ਰਿਹਾ, ਤੁਸੀਂ ਵੱਡੀ ਗਿਣਤੀ ਪਹੁੰਚੇ ਜੀ।
ਅੱਜ ਅੱਜ ਜਿਹੜਾ ਜੋਸ਼ ਹੈ, ਇਹ ਕੇਜਰੀਵਾਲ ਦੇ ਮੂੰਹ ਤੇ ਬੜੀ ਵੱਡੀ ਚਪੇੜ ਹੈ, ਇਹ ਭਗਵੰਤ ਮਾਨ ਦੇ ਮੂੰਹ ਤੇ ਵੀ ਚਪੇੜ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਇੱਕ ਆਮ ਕਾਰਜਕਰਤਾ ਜੀਵਨ ਗੁਪਤਾ ਨੂੰ ਜਿਹੜੀ ਟਿਕਟ ਮਿਲੀ ਹੈ।
ਜੀ
ਇਹ ਲੜਾਈ ਇੱਕ ਆਮ ਵਿਅਕਤੀ ਔਰ ਸੱਤਾ ਦੇ ਵਿੱਚ ਬੈਠੇ ਕੇਜਰੀਵਾਲ ਉਹਦੀ ਭ੍ਰਸ਼ਟਾਚਾਰ ਦੇ ਨਾਲ ਹੈ। ਅੱਜ ਲੁਧਿਆਣਾ ਵੈਸਟ ਦਾ ਹਰ ਇੱਕ ਕਾਰਜਕਰਤਾ, ਹਰ ਇੱਕ ਬੰਦਾ ਅੱਜ ਮਨ ਬਣਾ ਚੁੱਕਿਆ ਕਿ ਲਾਅ ਐਂਡ ਆਰਡਰ ਨੂੰ ਸਹੀ ਕਰਨਾ, ਕਿਸ ਤਰ੍ਹਾਂ ਅਸੀਂ ਪੰਜਾਬ ਨੂੰ ਆਪਣੇ ਹੱਸਦਾ ਵਸਦਾ ਕਰਨਾ, ਤੇ ਉਹਦੇ ਵਾਸਤੇ ਤਰੀਕਾ ਇੱਕੋ ਹੀ ਹੈ ਕਿ ਅੱਜ ਲੁਧਿਆਣਾ ਵੈਸਟ ਨੂੰ ਮੌਕਾ ਮਿਲਿਆ, ਦੋ ਹਜ਼ਾਰ ਸਤਾਈ ਚ ਸਾਰੇ ਪੰਜਾਬ ਨੂੰ ਮੌਕਾ ਮਿਲੂਗਾ। ਅੱਜ ਕੇਜਰੀਵਾਲ ਦੇ ਰਾਹ ਦਾ ਰੋੜਾ ਜੇ ਕੋਈ ਅੱਜ ਸਾਰਿਆਂ ਨਾਲੋਂ ਵੱਡਾ, ਜਿਹੜਾ ਉਹਨੂੰ ਦੁਬਾਰਾ ਸੱਤਾ 'ਚ ਲੈ ਕੇ ਆਣਾ, ਤੇ ਸਾਡਾ ਜੀਵਨ ਗੁਪਤਾ। ਅੱਜ ਇਹ ਇਮਾਨਦਾਰੀ ਦਾ ਜੀਵਨ ਹੈ, ਇਹ ਭ੍ਰਸ਼ਟਾਚਾਰ ਦੇ ਖਿਲਾਫ ਸੰਘਰਸ਼ ਦਾ ਜੀਵਨ ਹੈ। ਇਹ ਜੀਵਨ ਗੁਪਤਾ ਨਹੀਂ, ਇਹ ਜੀਵਨ ਦੇ ਹਰ ਉਸ ਪਹਿਲੂ ਦਾ ਜੀਵਨ ਹੈ ਕਿ ਜਿਹੜਾ ਭਾਈ ਸਾਹਿਬ ਗੱਲ ਏਦਾਂ ਹੈ, ਪਹਿਲੋਂ ਟਿਕਟਾਂ ਵੇਚੀਆਂ ਐਮਪੀ ਦੀਆਂ ਰਾਜ ਸਭਾ, ਠੀਕ ਹੈ ਨਾ, ਹੁਣ ਉਹ ਵਾਪਸ ਲੈਣ ਵਾਸਤੇ ਕਿ ਮੈਨੂੰ ਐਮਪੀ ਚਾਹੀਦਾ, ਮੈਂ ਰਾਜ ਰਾਜ ਸਭਾ ਜਾਣਾ, ਤੇ ਉਹਨਾਂ ਨੂੰ ਦੁਬਾਰਾ ਮੰਤਰੀ ਦਾ ਦੇਤਾ ਲੱਲੀਪੌਪ। ਉਹ ਭਾਈ ਸਾਲ ਇੱਕ ਰਹਿ ਗਿਆ, ਲੋਕ ਉਡੀਕਦੇ ਆ, ਗਲੀ ਕੂਚਿਆਂ 'ਚ ਤੁਹਾਡੇ ਮਗਰ ਭੱਜਣੇ ਆ ਜਿਹੜੇ ਤੁਸੀਂ ਕੰਮ ਕੀਤੇ ਆ। ਅੱਜ ਲੋਕਾਂ ਨੇ ਮਨ ਬਣਾ ਲਿਆ।
ਉਹ ਤਾਂ ਬੋਰਡ ਲਾਈ ਫਿਰਦੇ ਸੜਕਾਂ ਤੇ ਕਾਫੀ, ਅਸੀਂ ਇਹ ਰਿਕਾਰਡ ਕਾਰਡ ਡੇਢ ਸਾਲਾਂ ਵਿੱਚ।
ਉਹ ਭਾਈ ਸਾਹਿਬ ਸੜਕ ਉਹ ਜਿੰਨਾ ਭ੍ਰਸ਼ਟਾਚਾਰ ਸਾਢੇ ਤਿੰਨ ਸਾਲਾਂ 'ਚ ਨਹੀਂ ਕੀਤਾ, ਇਹ ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈ ਭ੍ਰਸ਼ਟਾਚਾਰ ਦਾ। ਇਹ ਉਹ ਉਸ ਤੋਂ ਜ਼ਿਆਦਾ ਅਗਲੇ ਡੇਢ ਸਾਲ ਦੇ ਵਿੱਚ ਭ੍ਰਸ਼ਟਾਚਾਰ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇੱਕੋ ਹੀ ਅਪੀਲ ਹੈ, ਘਰੋਂ ਨਿਕਲੋ, ਕਿਉਂਕਿ ਲੁਧਿਆਣਾ ਵੈਸਟ ਜੋ ਹੈ ਇੱਕ ਬੜਾ ਪੌਸ਼ ਇਲਾਕਾ ਹੈ। ਇੱਥੇ ਦੇ ਮੇਰੇ ਸੂਝਵਾਨ ਵੋਟਰ, ਇੱਥੇ ਦੇ ਮੇਰੇ ਸੂਝਵਾਨ ਸਪੋਰਟਰ, ਉਹਨਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਆ ਘਰੋਂ ਨਿਕਲੋ ਔਰ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਜਵਾ ਦਵਾ ਕੇ ਪੰਜਾਬ ਸਰਕਾਰ ਦੀਆਂ ਚੀਕਾਂ ਕੱਢ ਦਿਓ।
ਦੇਖੋ, ਜਿਸ ਤਰ੍ਹਾਂ ਸਾਡੇ ਸੂਬਾ ਪ੍ਰਧਾਨ ਜੀ ਨੇ ਦੱਸਿਆ ਔਰ ਸਾਡੇ ਕੇਂਦਰੀ ਮੰਤਰੀ ਜੀ ਨੇ ਦੱਸਿਆ ਕਿ ਵੱਡੇ ਵੱਡੇ ਬਹੁਤ ਵੱਡੇ ਮਾਰਜਨ ਤੇ ਅਸੀਂ ਇਹ ਜਿਮਨੀ ਚੋਣ ਜਿੱਤਣ ਵਾਲੇ ਹਾਂ। ਔਰ ਪੰਜਾਬ ਦੇ ਵਿੱਚ ਬਦਲਾਅ ਦੀ ਗੱਲ ਤਾਂ ਇਹ ਕਰਦੇ ਸੀ, ਪੰਜਾਬ ਦੀ ਜਨਤਾ ਹੁਣ ਬਦਲਾਅ ਕਰੇਗੀ। ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਸਾਢੇ ਤਿੰਨ ਸਾਲ ਦੇਖ ਲਿਆ ਔਰ ਸਾਢੇ ਤਿੰਨ ਸਾਲ ਦਾ ਜਿਹੜਾ ਇਹਨਾਂ ਦਾ ਰਿਕਾਰਡ ਹੈ, ਉਹ ਭ੍ਰਸ਼ਟਾਚਾਰ ਨਾਲ ਲਿਪਤ ਹੈ, ਨਸ਼ਿਆਂ ਨਾਲ ਲਿਪਤ ਹੈ, ਰੇਤੇ ਮਹਿੰਗੇ ਨਾਲ ਲਿਪਤ ਹੈ, ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ। ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਜਨਤਾ ਦੇਖ ਰਹੀ ਹੈ ਔਰ ਲੁਧਿਆਣਾ ਦੇ ਲੁਧਿਆਣਾ ਪੱਛਮੀ ਦੇ ਵੋਟਰ ਪੰਜਾਬ ਦਾ ਨਵਾਂ ਇਤਿਹਾਸ ਲਿਖਣ ਜਾ ਰਹੇ ਹੈ। ਮੈਂ ਦੋ ਦਿਨ ਤੋਂ ਆਪਣੇ ਇਸ ਇਲਾਕੇ ਦੀ ਜਨਤਾ ਨੂੰ ਮਿਲ ਰਿਹਾ, ਜਿੰਨਾ ਪਿਆਰ, ਸਤਿਕਾਰ ਔਰ ਜਿੰਨਾ ਉਤਸ਼ਾਹ ਇਹਨਾਂ ਨੂੰ ਢਾਣ ਦੇ ਵਿੱਚ ਔਰ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਕਾਂਗਰਸ ਨੂੰ ਢਾਣ 'ਚ ਇਹਨਾਂ ਲੋਕਾਂ ਨੇ, ਆਪਣੇ ਪੱਛਮੀ ਦੇ ਦੇ ਜਨਤਾ ਨੇ ਕਰਨਾ ਹੈ, ਉਹ ਤੁਹਾਡੇ ਸਾਹਮਣੇ ਆਏਗਾ। ਵੱਡੀ ਲੀਡ ਤੇ ਭਾਰਤੀ ਜਨਤਾ ਪਾਰਟੀ ਇਸ ਸੀਟ ਜਿੱਤ ਰਹੀ ਹੈ।
ਬਹੁਤ ਅੱਛੇ।